ਪਹਿਲਾਂ ਵੀ ਜੋ ਕਮੇਟੀ ਬਣੀ 1.5 ਸਾਲ ਤੋਂ ਚੱਲ ਰਹੀ ਹੈ, ਕੋਈ ਵੀ ਕੋਈ ਗਲਤੀ ਨਹੀਂ ਕਰ ਰਿਹਾ। ਸਾਨੂੰ ਜੋ ਕਮੇਟੀ ਚੱਲ ਰਹੀ ਹੈ, ਸਾਰੇ ਪਿੰਡ ਦਾ ਇਹੀ ਸਾਡਾ।
ਬੋਲੇ ਸੋ ਨਿਹਾਲ। ਹੁਣ ਸਾਡੇ ਗੁਰੂ ਘਰ ਦੇ ਪਾਠੀ ਸਿੰਘ ਨੇ, ਹੁਣ ਗੁਰੂ ਘਰ ਦੀ ਰਸੋਈ ਆ ਤਾਂ ਇੱਕ ਪਾਠੀ ਸਿੰਘ ਨੂੰ ਵੀ ਆਪਦੀ ਪਰਸਨਲ ਰਸੋਈ ਚਾਹੀਦੀ ਹੁੰਦੀ ਆ, ਕਿਉਂਕਿ ਇਹਨਾਂ ਦੇ ਧੀਆਂ ਜਵਾਨ ਨੇ, ਬੱਚੇ ਜਵਾਨ ਨੇ, ਇਹਨਾਂ ਨੇ ਆਪਦਾ ਰੋਜ਼ ਉੱਥੋਂ ਆ ਆ ਕੇ ਆਹ ਰਸੋਈ 'ਚ ਨਵੀਂ 'ਚ ਥੋੜ੍ਹੀ ਧੀਆਂ ਆ ਕੇ ਬਣਾਉਣਗੀਆਂ ਲੋਕਾਂ 'ਚ, ਉਹ ਆਪਦਾ ਪ੍ਰਾਈਵੇਟ ਉੱਥੇ ਕੰਮ ਕਰਦੇ ਆ ਅੰਦਰ। ਹੁਣ ਉਹ ਹਰੇਕ ਚੀਜ਼ 'ਤੇ ਇਤਰਾਜ਼ ਆ, ਇਹਨਾਂ ਨੂੰ ਕਿਉਂ ਰਸੋਈ ਬਣਾ ਕੇ ਦਿੰਦੇ ਹੋ, ਇਹਨਾਂ ਨੂੰ ਫਰਿੱਜ ਕਿਉਂ ਦੇਤੀ ਉੱਥੇ।
ਮਸਲਾ ਇੱਥੇ ਕੋਈ ਨਹੀਂ ਹੈਗਾ ਜੀ, ਇਹਦਾ ਪੁਰਾਣੀ ਕਮੇਟੀ ਐਵੇਂ ਰੌਲਾ ਪਾਉਂਦੀ ਹੈ ਵਾਧੂ ਦਾ।
ਕੀ ਰੌਲਾ ਕੀ ਆ?
ਅਸੀਂ ਉਹਨਾਂ ਦਾ ਹਿਸਾਬ ਕਿਤਾਬ ਮੰਗਿਆ ਜੀ। ਨਵੀਂ ਲੋਕ ਸਾਨੂੰ ਪਿੰਡ ਦੇ ਕਹਿੰਦੇ ਨੇ ਵੀ ਜਦ ਇਹ ਹਿਸਾਬ ਕਿਤਾਬ ਨਹੀਂ ਤਾਂ ਤੁਸੀਂ ਕੀ ਦੇਵੋਗੇ? ਇਹੀ ਗੱਲ ਆ ਜੀ, ਹੋਰ ਕੋਈ ਗੱਲ ਨਹੀਂ। ਅਸੀਂ ਉਹਨਾਂ ਦਾ ਹਿਸਾਬ ਕਿਤਾਬ ਮੰਗਦੇ ਹਾਂ, ਉਹ ਕੋਈ ਨਹੀਂ ਦਿੰਦੇ ਸਾਨੂੰ। ਰੇਡੀਓ 'ਚ ਅਨਾਊਂਸਮੈਂਟ ਕਰਕੇ ਚਲੇ ਗਏ ਜੀ, ਸਾਲ ਤੋਂ ਉੱਤੇ ਹੋ ਗਿਆ, ਕੋਈ ਪੈਸਾ ਨਹੀਂ ਦਿੰਦੇ। ਕਹਿੰਦੇ ਅਸੀਂ ਤਾਂ ਜੀ ਇੱਥੇ ਆਹ ਕਰਨਾ, ਅਸੀਂ ਤਾਂ ਉਹ ਕਰਨਾ ਜੀ, ਕੁਛ ਨਹੀਂ ਕਰਨ ਦਿੰਦੇ ਸਾਨੂੰ।
ਹੁਣ ਕੀ ਅੱਜ ਇੱਥੇ ਇਕੱਠ ਹੋਇਆ ਹੈ ਐਡਾ?
ਇਹ ਇਕੱਠ ਜੀ ਉਹਦਾ ਕੋਟਾਂ ਵਾਲਿਆਂ ਨੂੰ ਪਤਾ ਹੋਊ, ਬਾਬਿਆਂ ਨੂੰ ਜੀ, ਉਹ ਉਹਨਾਂ ਨੂੰ ਵੀ ਕੀ ਰੌਲਾ ਜੀ।
ਪਿਛਲੇ 1.5 ਸਾਲ ਤੋਂ ਕਮੇਟੀ, ਨਵੀਂ ਕਮੇਟੀ ਬਣੀ ਆ, ਉਹਦੇ ਤਹਿਤ ਜੀ ਅੱਜ ਦੁਬਾਰਾ ਪਿੰਡ ਦਾ ਨਗਰ ਦਾ ਇਕੱਠ ਹੋਇਆ ਸੀਗਾ ਜੀ।
ਕੋਈ ਆਇਆ ਸੀ ਇੱਥੇ, ਕੌਣ ਸੀ, ਕੀ ਸੀ ਉਹ?
ਇਹ ਮੰਜੀ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਆਏ ਸੀਗੇ ਜੀ, ਪਰਮਜੀਤ ਸਿੰਘ ਸਕੱਤਰ ਬਾਬਾ ਜੀ ਆਏ ਸੀਗੇ ਤੇ ਉਹ ਸਾਰਾ ਸੰਖੇਪ 'ਚ ਰਿਪੋਰਟ ਲੈ ਕੇ ਗਏ ਨੇ, ਜੋ ਵੀ ਗੱਲਬਾਤ ਆ।
ਦੋਹਾਂ ਧਿਰਾਂ ਦੇ ਪੱਖ ਸੁਣੇ ਨੇ ਉਹਨਾਂ ਨੇ?
ਹਾਂਜੀ, ਸੁਣੇ ਨੇ ਜੀ ਦੋਹਾਂ ਧਿਰਾਂ ਦੇ, ਪਰ ਕਿਤੇ ਨਾ ਕਿਤੇ ਸਾਡੀ ਪੂਰੀ ਸੰਤੁਸ਼ਟੀ ਨਹੀਂ ਜੀ ਹਜੇ।
ਸਾਨੂੰ ਖੁਦ ਨਹੀਂ ਸਮਝ ਆ ਰਿਹਾ ਵੀ ਇਹ ਕਾਹਦਾ ਮਸਲਾ ਇੱਕਣ ਹੋ ਰਿਹਾ। ਪਹਿਲੀ ਕਮੇਟੀ ਨੇ ਵੀ ਚਲੋ ਕੰਮ ਕਰਦੇ ਰਹੇ, ਸਾਨੂੰ ਤਾਂ ਇਹ ਨਹੀਂ ਸੀ ਪਹਿਲੀ ਕਮੇਟੀ ਦਾ ਪਤਾ ਵੀ ਉਹਦੇ ਮੈਂਬਰ ਕਿੰਨੇ ਨੇ, ਕਿਸੇ ਨੂੰ ਕੋਈ ਪੁੱਛਿਆ ਨਹੀਂ ਸੀ ਜਾਂ ਕੋਈ ਗੱਲਬਾਤ ਨਹੀਂ ਸੀ। ਮੈਂ ਚਲੋ ਕੰਮ ਚੱਲਦਾ ਸੀਗਾ, ਪਿੰਡ ਸਹਿਮਤ ਸੀਗਾ ਵੀ ਚਲੋ ਜਿਵੇਂ ਚੱਲਦਾ ਚੱਲੀ ਜਾਣ ਦਿਓ। ਹੁਣ ਪਿੰਡ ਨਹੀਂ ਚਾਹਿਆ ਇਹ ਕੋਈ ਕਮੇਟੀ ਬਦਲਣੀ, ਕੋਈ ਇੱਕ ਬੰਦਾ ਨਹੀਂ ਬਦਲ ਦਿੰਦਾ ਹੁੰਦਾ ਉਹਨੂੰ। ਉਹ ਪਿੰਡ ਨਹੀਂ ਚਾਹਿਆ, ਪੰਚਾਇਤ ਨਹੀਂ ਚਾਹਿਆ। ਜੇ ਆਪਾਂ ਉੱਠ ਕੇ ਐਲੀਗੇਸ਼ਨ ਲਾਇਆ, ਜੇ ਮੰਨ ਲਓ ਵੀ ਇੱਕ ਬੰਦੇ ਨੂੰ ਪਿੰਡ 'ਚੋਂ 3000 ਬੰਦੇ 'ਚੋਂ ਦੋ ਬੰਦਿਆਂ ਨੂੰ ਮਨਜ਼ੂਰ ਨਹੀਂ ਹੈਗਾ, ਉਹ ਕਹਿੰਦਾ ਵੀ ਇਹ ਤਾਂ ਆਪੇ ਬਣੇ ਹੋਏ ਨੇ, ਉਹ ਕੋਈ ਐਡੀ ਗੱਲ ਵਧੀਆ ਨਹੀਂ ਹੁੰਦੀ। ਉਹ ਪਿੰਡ ਨਹੀਂ ਚੁਣੀਆਂ। 11 ਮੈਂਬਰੀ ਕਮੇਟੀ ਇਹ ਵਧੀਆ ਕੰਮ ਕਰ ਰਹੀ ਆ, ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ, ਸਾਰਾ ਹਿਸਾਬ ਕਿਤਾਬ ਰੱਖ ਰਹੀ ਆ। ਉਹਨਾਂ ਨੇ ਸੇਵਾ ਕਰ ਲਈ, ਕੋਈ ਇਹਨਾਂ ਨੂੰ ਸੇਵਾ ਕਰਨ ਤਾਂ ਦੋ ਮਾੜਾ ਜਿਹਾ। ਮੈਂ ਤਾਂ ਇਹ ਅਸੀਂ ਤਾਂ ਇਹ ਗੱਲ ਤੋਂ ਹੈਰਾਨ ਹਾਂ ਵੀ ਇੱਕ ਸਾਲ ਦੇ ਵਿੱਚ ਇੰਨੇ ਰੋਜ਼ ਦਾ ਵਿਵਾਦ, ਰੋਜ਼ ਦਾ ਵਿਵਾਦ, 50 ਸਾਲਾਂ 'ਚ ਤਾਂ ਇਹ ਆਪਣੇ 5 ਵਿਵਾਦ ਵੀ ਨਹੀਂ ਹੋਏ ਕਮੇਟੀ ਦੇ।
ਉਹ ਪਹਿਲਾਂ ਕਿਸੇ ਦੀ ਕਮੇਟੀ ਨਹੀਂ ਬਣਾਈ ਹੋਈ ਸੀਗੀ ਜੀ, ਉਹ ਇੱਕ ਦੋ ਬੰਦੇ ਚਲਾ ਰਹੇ ਸੀ, ਪੋਲੀਟੀਕਲ ਦਬਾਅ ਸੀਗਾ ਜੀ ਉਹਦੇ ਉੱਤੇ।
ਸਮੂਹ ਨਗਰ ਦੇ ਜੋ ਪਤਵੰਤੇ ਗੁਰੂ ਘਰ ਦੇ ਸੇਵਾਦਾਰ ਨੇ, ਉਹਨਾਂ ਵੱਲੋਂ ਸ਼ਿਕਾਇਤ ਸੀ ਜੀ ਬਈ ਜੋ ਸਾਡੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਆ, ਉਹ ਜੋ ਪੰਚਾਇਤ ਸੀ ਪਿਛਲੀ 16 ਮੈਂਬਰੀ ਕਮੇਟੀ ਉਹਨਾਂ ਵੱਲੋਂ ਬਣਾਈ ਗਈ ਨਗਰ ਦੀ ਸਹਿਮਤੀ ਨਾਲ।
ਉਸ ਤੋਂ ਬਾਅਦ ਮਸਲਾ ਕੀ ਹੋਇਆ, ਕੁਝ ਬੰਦੇ ਮਤਲਬ ਸੁਣਨ 'ਚ ਆਇਆ ਵੀ ਉਹਨਾਂ ਬੰਦਿਆਂ ਨੇ ਉਹ ਕਮੇਟੀ ਕੱਟ ਕੇ ਆਪਦੀ ਕੋਈ 11 ਮੈਂਬਰੀ ਕਮੇਟੀ, ਸੁਣੀ ਆ ਗੱਲ ਕਲੀਅਰ ਨਹੀਂ, ਵੀ ਉਹ ਰਜਿਸਟਰਡ ਕਰਵਾਈ ਆ, ਜੋ ਕਿ ਚੱਲ ਰਿਹਾ ਸੀ ਵਧੀਆ ਸਾਰਾ ਪ੍ਰੋਗਰਾਮ। ਦੋਨਾਂ ਕਮੇਟੀ ਜੋ ਬਣੀ ਆ, 16 ਮੈਂਬਰੀ ਜੋ ਪੰਚਾਇਤ ਦੀ ਮੌਜੂਦਗੀ ਵਿੱਚ ਬਣੀ ਆ, ਸਮੂਹ ਨਗਰ ਦੀ ਮੌਜੂਦਗੀ ਵਿੱਚ ਬਣੀ ਆ, ਉਹ ਵਧੀਆ ਕਾਰਜ ਕਰ ਰਹੀ ਸੀ। ਮਸਲੇ ਵਿਗੜਦੇ ਵਿਗੜਦੇ ਜਿਵੇਂ ਕਿ ਆਉਣ ਜਾਣ ਵਾਲੀਆਂ ਸਾਡੀਆਂ ਬੀਬੀਆਂ ਨੂੰ ਕਮਰੇ ਬਣਾਏ ਗਏ, ਰਸੋਈ ਨੂੰ ਜਿੰਦੇ ਲਾਏ ਗਏ। ਉਹ ਜਿਹੜੇ ਕਮਰੇ ਬਣਾਏ ਸੀ ਪਹਿਲਾਂ ਉਹਨਾਂ ਨੂੰ ਜਿੰਦੇ ਲਾਏ ਗਏ, ਗੁਰੂ ਘਰ ਦੇ ਸਾਜ਼ਾਂ ਨੂੰ ਜਿੰਦੇ ਲਾਏ ਗਏ।